ਹਾਂਜੀ ਬਈ, ਕੀ ਹਾਲ ਚਾਲ ਨੇ? ਹੋਰ ਬਈ ਘਰ ਪਰਿਵਾਰ ਸਾਰਿਆਂ ਦੇ ਠੀਕ ਨੇ? ਜਾਨਵਰ ਵਗੈਰਾ ਬਈ ਸਾਰਿਆਂ ਦੇ ਚੜ੍ਹਦੀ ਕਲਾ ਹੋਣ। ਆ ਗਏ ਬਈ ਆਪਾਂ ਇੱਧਰਲੇ ਘਰੇ, ਤੇ ਅੱਜ ਅੱਜ ਆਪਾਂ ਯਾਰ ਚਾਰ Kabootar ਉਡਾਵਾਂਗੇ। ਇੱਕ ਤਾਂ ਚੀਨੇ ਵਾਲੀ ਜੋੜੀ ਲਾਵਾਂਗੇ, ਚੀਨਾ ਨਾਲ ਚਿਤਲੀ ਕਬੂਤਰੀ ਆ ਜਿਹੜੀ ਕਾਲੀ, ਤੇ ਇੱਕ ਚੀਨਾ ਉਹ ਜਿਹਦੇ ਕਸਾਂ 'ਚ ਰੰਗ ਕਰਿਆ ਤੀ ਆਪਾਂ, ਇੱਕ ਕਾਲ ਅੱਖੀ ਉਡਾਵਾਂਗੇ। ਤੇ ਕਿਉਂਕਿ ਉਹਦਾ ਹੁਣ Kabootar ਆ ਗਿਆ ਕਾਲ ਅੱਖੀ ਦਾ, ਹੁਣ ਤਾਂ ਵਜਨ ਚੋਕ ਚੱਕ ਉਹ ਦੇਈ ਜਾਇਆ ਕਰਨਗੇ, ਤੇ ਤਾਂ ਕਰਕੇ ਆਪਾਂ ਚਾਰ Kabootar ਉਡਾਵਾਂਗੇ ਬਾਈ। ਬਾਕੀ ਲਾਈਟਾਂ ਲੂਟਾਂ ਚੱਲੀ ਜਾਂਦੀਆਂ ਨੇ, ਇਹ ਬੰਦ ਕਰ ਦਈਏ। ਅੱਜ ਮੇਰਾ ਪੇਪਰ ਆ ਯਾਰ ਇੱਕ ਤਾਂ ਫਿਰ ਹੁਣ ਬਾਕੀ ਐਂ ਚੱਲ ਪੇਪਰ ਆ ਮੇਰਾ ਦੋ ਵਜੇ, ਬੇਸ਼ੱਕ ਮੈਂ ਘਰੇ ਰਹਾਂ ਦੋ ਵਜੇ ਤੱਕ, ਇਹ ਵੀ ਨਹੀਂ ਕੋਈ ਚੱਕਰ। ਤਾਂ ਕਰਕੇ ਇੰਨਾ ਕੋਈ ਆਪਾਂ ਨੂੰ ਦਿੱਕਤ ਨਹੀਂ ਹੈਗੀ। ਦੋ ਉਦੋਂ ਤਾਂ ਦਸ ਬਾਰਾਂ ਬਹਿ ਜਾਣਗੇ ਆਪਣੇ ਜਾਨਵਰ ਇੰਨੇ, ਭਾਵੇਂ ਆਪਾਂ ਨੂੰ ਹੀ ਪਤਾ ਵੀ ਇੰਨੇ ਕਿੰਨੇ ਕੁ ਉੱਡਦੇ ਨੇ ਆਪਣੇ। ਦੇਖੀਏ ਪਤਾ ਜਾਨਵਰ ਵੀ ਆਪਣੇ ਸੈੱਟ ਨੇ ਬਾਈ ਸਾਰੇ। ਓਕੇ ਦੀ ਰਿਪੋਰਟ ਕਰੀਏ ਜਾਨਵਰਾਂ ਦਾ ਪਹਿਲਾਂ। ਬੱਚਾ ਦੇ ਕਮੰਡਲਾ ਬੰਨਾਂਗੇ ਛਤਰੀ ਤੇ। ਲਓ ਭਾਈ, ਆਪਣੇ ਜਾਨਵਰ ਸਾਰੇ ਇੱਕ ਨੰਬਰ ਬੈਠੇ ਨੇ, ਤੇ ਆਹ ਜਾਨਵਰ ਆਪਣਾ ਨਵਾਂ ਬਾਈ। ਤੇ ਪਹਿਲਾਂ ਮੈਂ ਉੱਥੇ ਹੁਣ Kabootar ਉਹ ਰੱਖਦਾ, ਕੈਮਰਾ ਰੱਖਦਾ, ਕੈਮਰਾ ਰੱਖ ਕੇ ਨਾ ਤਾਂ Kabootar ਅੰਦਰ ਤਾੜਦਾ, ਹੁਣ ਖੁੱਡੇ ਚੋਂ ਨਿਕਲ ਜੇ ਯਾਰ। ਤੇ ਨਾਲੇ ਫਿਰ ਥੋੜ੍ਹਾ ਜਿਹਾ ਕੈਮਰਾ ਨਹੀਂ ਖੜ ਰਿਹਾ ਬਾਈ ਆਪਣਾ, ਇੱਕ ਮਿੰਟ ਯਾਰ, ਕੈਮਰਾ ਖੜਾਉਣਾ ਬੜਾ ਔਖਾ ਬਾਈ ਯਾਰ, ਕੀ ਕਰੀਏ। ਚੈੱਕ ਕਰੋ ਬਾਈ, ਆਹ ਖੜਾਤਾ ਬਾਈ ਆਪਾਂ ਕੈਮਰਾ। ਆਹ Kabootar ਆ ਬਾਈ ਉਹ ਜਿਹੜਾ ਆਪਾਂ ਨੂੰ ਮੁੰਡਾ ਛੱਡ ਕੇ ਗਿਆ। ਇਹਨੂੰ ਆਪਾਂ ਅੰਦਰ ਬੰਨ ਦਈਏ, ਅੰਦਰ ਤਾਰ ਫੜ ਦਈਏ, ਆਪਾਂ Kabootar ਉਡਾਉਣੇ ਨੇ ਆਪਣੇ। ਲਓ ਬਈ ਚੀਨਾ ਆ ਗਿਆ।
ਛੇਤੀ ਆ ਗਈ ਬਾਈ, ਚੀਨਾ ਆ ਗਿਆ ਬਾਈ। ਕਾਲ ਅੱਖੀ ਆ ਗਈ। ਲਓ ਜੀ ਬਾਈ, ਆਪਾਂ ਚਾਰ Kabootar ਛੱਡਤੇ। ਚੀਨੇ ਵਾਲੀ ਜੋੜੀ ਛੱਡਤੀ ਕਿ ਜਾਂ ਕੱਸਾਂ ਚੀਨੇ ਦੇ ਰੰਗ ਲਾਇਆ ਤੀ ਉਹ ਛੱਡਤਾ, ਤੇ ਕਾਲ ਅੱਖੀ ਛੱਡਤੀ। ਚਾਰੇ ਆਪਣੇ ਜਾਨਵਰ ਆ ਫਿਰਦੇ ਨੇ ਤੇ ਆ ਜਾਂਦੇ ਨੇ ਚਾਰੇ ਦੇ ਚਾਰੇ, ਚੈੱਕ ਕਰ ਸਕਦੇ ਹੋ, ਚਾਰੇ ਆਪਣੇ ਇਕੱਠੇ ਫਿਰਦੇ ਨੇ ਜਾਨਵਰ। ਹੁਣ ਬਾਕੀ ਕਰ ਦੇਖਦੇ ਆ। ਇਹ ਦਸ ਮਿੰਟ ਰਹਿੰਦੇ ਛੱਡਤੇ ਬਈ ਸੱਤ ਵੱਜਣ ਚ, ਹਲੇ ਦਸ ਮਿੰਟ ਰਹਿੰਦੇ ਨੇ। ਆ ਫਿਰਦੇ ਨੇ ਚਾਰੇ ਦੇ ਚਾਰੇ ਆਪਣੇ ਇਕੱਠੇ ਫਿਰਦੇ ਨੇ। ਹਲੇ ਦਸ ਮਿੰਟ ਰਹਿੰਦੇ ਨੇ ਸੱਤ ਵੱਜਣ ਚ। ਆਹ ਹੁਣ ਮੈਂ ਢਾਂਗੀ ਲਾ ਕੇ ਨਾ ਬੱਚਾ ਛੱਡ ਦਿੰਦਾ, ਮੋਜਾ ਬੰਨ ਦਿੰਦਾ, ਉਹ ਕਮਾਂਡਲਾ Kabootar ਬੰਨ ਦਿੰਦਾ ਆਪਣਾ। ਤੇ ਉਦੋਂ ਬਾਅਦ ਦੇਖਦੇ ਆ ਕਿੰਨਾ ਕੁ ਟਾਈਮ ਉੱਡਦੇ ਨੇ, ਕਿੰਨਾ ਬੱਚਾ ਬੈਠਾ ਰਹੂ ਛਤਰੀ ਤੇ Kabootar ਨਾਲ, ਕਮੰਡਲੇ ਨਾਲ, ਆਪਣੇ ਨਾਲ ਬੰਨੇ ਬੈਠੇ ਰਹਿਣਗੇ ਤਾਂ ਕਰਕੇ। ਤੇ ਮੈਂ ਚੱਲ ਬੰਨ ਕੇ ਬਈ ਤੁਹਾਨੂੰ ਕਰਦਾ ਵੀਡੀਓ ਕੰਟੀਨਿਊ, ਫਿਰ ਮੈਂ ਤੁਹਾਨੂੰ ਦਿਖਾਉਣਾ ਬੰਨ ਕੇ। ਲਓ ਜੀ ਬਈ, ਆ ਕਮਾਂਡਲਾ ਬਿਠਾਤਾ ਛਤਰੀ ਤੇ, ਤੇ ਆ ਬੱਚਾ ਚੱਕੋ, ਬੱਚਾ ਵੀ ਬਿਠਾਤਾ ਛਤਰੀ ਤੇ। ਓਕੇ ਦੀ ਹੋ ਗਈ ਰਿਪੋਰਟ। ਹੁਣ ਇਹਨੂੰ ਚੱਕਦੇ ਆਪਾਂ ਉੱਚੀ, ਬੈਠੇ ਰਹਿਣਗੇ ਇੰਨੇ ਨੇ ਆਪਾਂ Kabootar ਆ ਜਾਣਗੇ ਬਈ। ਕਰਦੇ ਆ ਵੀਡੀਓ ਕੰਟੀਨਿਊ। ਲਓ ਜੀ ਬਾਬੇ, ਉਹ ਅੱਠ ਵੱਜਣ ਵਾਲੇ ਨੇ ਤੇ ਇੱਕ ਆਪਣੀ ਕਾਲ ਅੱਖੀ ਤਾਂ ਬਈ ਆ ਗਈ ਥੱਲੇ ਆ ਗਈ।
ਬੱਚਿਆਂ ਨੂੰ ਜੋ ਜੋ ਕਰਕੇ ਜ਼ੋਰ ਲੱਗਿਆ ਰਹਿੰਦਾ ਯਾਰ Kabootar ਦਾ ਨਾ। ਉਹ ਤਿੰਨ ਆਪਣੇ ਠੋਕੇ ਖੜੇ ਨੇ ਤਾਂ ਜ਼ਿਆਦਾ ਉੱਚੀ ਖੜੇ ਨੇ ਉਹ, ਸ਼ਾਇਦ ਤੁਹਾਨੂੰ ਨਾ ਦੇਖਣਾ, ਉਹ ਖੜੇ ਨੇ। ਉਦੋਂ ਗਾਹਾਂ ਚੀਨਾ ਖੜਾ ਹੈਗਾ, ਬਟ ਜਿਹੜਾ ਜਿਹਤੇ ਰੰਗ ਲਾਇਆ ਪੱਲਿਆਂ 'ਚ ਆਪਾਂ ਉੱਚੇ, ਉਹ ਖੜਾ ਹੈਗਾ। ਤੇ ਚੱਲ ਦੇਖਦੇ ਹਾਂ ਬਈ ਇਹ ਬਹਿੰਦੀ ਆ ਕਿ ਨਹੀਂ ਬਹਿੰਦੀ। ਹਲੇ ਹਲੇ ਤਾਂ ਫਿਰਦੀ ਆ ਖਰ, ਬਸ ਐਂ ਵੀ ਪਾਸੇ ਨਾ ਬੈਠੇ ਆ, ਸਿੱਧੀ ਆਪਣੇ ਆ ਜੇ ਚੱਕਰ ਆਪਾਂ ਨੂੰ ਬਸ ਇੰਨਾ ਕੀ ਆ, ਹੋਰ ਆਪਾਂ ਨੂੰ ਕੋਈ ਚੱਕਰ ਨਹੀਂ ਇਹਦਾ। ਉੱਡਣ ਅੱਡਣ ਨਾਲ ਤਾਂ ਕੋਈ ਚੱਕਰ ਨਹੀਂ, ਉੱਡਣ ਅੱਡਣ ਨਾਲ ਤਾਂ ਕਿਹੜੇ, ਚਲੋ ਆਪਣਾ ਤਾਂ ਸ਼ੌਂਕ ਹੈ ਦਸ ਪੰਦਰਾਂ ਮਿੰਟ ਉੱਡਿਆ ਆਊ Kabootar, ਕੋਈ ਚੱਕਰ ਨਹੀਂ। ਬਸ ਐਂ ਵੀ ਉਹ ਨਾ ਕਰੇ, ਪਾਸੇ ਨਾ ਬੈਠੇ ਜਾ ਕੇ, ਬਸ ਇੰਨਾ ਕੁ ਉਹ ਆ ਵੀ ਸਿੱਧੀ ਆ ਜੇ। ਤਾਂ ਮੈਂ ਕਰਦਾ ਬਈ ਵੀਡੀਓ ਕੰਟੀਨਿਊ, ਜਦੋਂ ਆ ਕੇ ਬੈਠੂਗੀ, ਹਲੇ ਤਾਂ ਫੇਰ ਉੱਚੀ ਹੋ ਗਈ। ਹਾਂਜੀ ਬਈ, ਆਪਣੇ Kabootar ਤਿੰਨੇ ਯਾਰ ਉੱਚੇ ਫਿਰਦੇ ਨੇ, ਜੋੜੀ ਤੇ ਆਪਣਾ ਚੀਨਾ, ਇਹਦੇ ਪੱਲਿਆਂ 'ਚ ਰੰਗ ਲਾਇਆ ਹੋਇਆ ਹੈਗਾ। ਤੇ ਯਾਰ ਕਾਲ ਅੱਖੀ ਆਪਣੇ ਪਾਸੇ ਜਾ ਕੇ ਬਹਿ ਗਈ, ਉਹਦੀ ਆਦਤ ਜੀ ਹਟੀ ਨਹੀਂ ਪਾਸੇ ਜਾ ਕੇ ਬੈਠਣ ਦੀ। ਉੜ ਕੇ ਨਹੀਂ ਆਈ, ਹੋ ਗਿਆ ਅੱਧਾ ਘੰਟਾ ਬੈਠੇ ਨੂੰ। ਉਹਨੂੰ ਐਂ ਵੀ ਚਲੋ ਉੜ ਕੇ ਆ ਜੇ ਤਾਂ ਆਪਾਂ ਲਾ ਜੀ ਉਹਨੂੰ ਬੰਦ ਕਰ ਜੀਏ। ਉਹ ਦੂਜਿਆਂ ਦਾ ਕੋਈ ਚੱਕਰ ਨਹੀਂ, ਉਹਨਾਂ ਨੂੰ ਤਾਂ ਆਪਾਂ ਕਦੋਂ ਮਰਜ਼ੀ ਆ ਕੇ ਬੰਦ ਕਰ ਜੀਏ। ਇੰਨਾ ਇਹਨਾਂ ਇਹਨਾਂ ਦਾ ਚੱਕਰ ਹੈ ਕਾਲ ਅੱਖੀ ਦਾ ਥੋੜ੍ਹਾ ਜਿਹਾ। ਤੇ ਹਜੇ ਉਦੋਂ ਉੜ ਕੇ ਆਊ ਫਿਰ ਮੈਨੂੰ, ਮੈਂ ਉਦੋਂ ਜਦੋਂ ਬੱਚਾ ਉੜ ਗਿਆ ਸੀ, ਉਦੋਂ ਲਾਹਿਆ ਬੱਚਾ, ਉਦੋਂ ਹੀ ਬਹਿੰਦੀ ਸੀ। ਮੈਨੂੰ ਐਂ ਚੱਲ ਮੈਂ ਕਿਹਾ ਬਹਿ ਜੂਗੀ ਆਪੀ, ਮੈਂ ਥੱਲੇ ਆ ਗਿਆ, ਉਹ ਬਸ ਇੱਧਰ ਬਹਿ ਗਈ ਯਾਰ ਪਰਾਂ ਜਾ ਕੇ। ਹੁਣ ਆਈ ਨਹੀਂ ਉੜ ਕੇ, ਅੱਧੇ ਘੰਟੇ ਵਾਂਗੂ ਹੋ ਗਿਆ। ਚਲ ਆ ਜੇ ਪਰਾਂ, ਬੰਦ ਕਰੀਏ ਯਾਰ, ਜਾਈਏ ਕੰਮ ਤੇ, ਕੰਮ ਧੰਦੇ ਵੀ ਜਾਣਾ ਨਾ ਆਉਣਾ ਨੂੰ ਨਾ ਜਾ ਕੇ ਯਾਰ, ਘਰ ਦੇ ਕੰਮ ਵੀ ਵਿੱਚ ਹੀ ਰਹਿ ਜਾਂਦੇ ਨੇ। ਮੈਂ ਹੋਇਆ ਸਿਸਟਮ ਹੁਣ ਦੇਖੀ ਜਾਂਦੇ ਹਾਂ, ਆਊਗੀ ਤਾਂ ਲਾਉਣ ਲਾਹਾਂਗੇ, ਫਿਰ ਦੇਖੋ ਫਿਰ ਜਾਵਾਂਗੇ। ਕਰਦਾ ਬਈ ਵੀਡੀਓ ਕੰਟੀਨਿਊ, ਜੇ ਆਉਂਦੀ ਆ ਆਪਣੀ ਦਿਖਾਉਣਾ ਤੁਹਾਨੂੰ ਮੈਂ ਜੀ। ਬਾਈ ਚੈੱਕ ਕਰੋ, ਆ ਬੈਠੀ ਆਪਣੀ ਕਾਲ ਅੱਖੀ, ਕਾਲ ਅੱਖੀ ਬਈ ਆਪਣੀ ਆ ਗਈ, ਉੜੇ ਇਹਦੀ। ਚੱਲ ਮੈਂ ਬਿਠਾ ਬਿਠਾ ਲਈ, ਨਾਲੇ ਆਪਣਾ ਚੀਨਾ ਆ ਗਿਆ। ਹੁਣ ਰਹਿ ਗਈ ਆਪਣੀ ਇੱਕ ਜੋੜੀ, ਚਲੋ ਮੈਂ ਤਾਂ ਆ ਕੇ ਦੁਬਾਰੇ ਬਹਿ ਜੂਗੀ, ਉਹਦਾ ਕੋਈ ਚੱਕਰ ਨਹੀਂ, ਤਾਂ ਆਪੇ ਬਹਿ ਜੂ ਉੜ ਕੇ ਆ ਕੇ, ਛਾਤਰੀ ਖੜੀ ਕਰ ਜੂੰਗਾ ਉਹਨਾਂ ਨੂੰ, ਫਿਰ ਮੈਂ ਲਾ ਦੂੰਗਾ, ਕੋਈ ਚੱਕਰ ਨਹੀਂ। ਤੇ ਬਣੇ ਰਹੋ ਵੀਡੀਓ ਦੇ ਵਿੱਚ। ਉਹਦਾ ਹਜੇ ਬਾਹਲੀ ਉੱਚੀ ਫਿਰਦੀ ਆ, ਉਹਦਾ ਹਜੇ ਘੰਟਾ ਘੱਟੋ ਘੱਟ ਉੱਡੂਗੀ। ਨੌ ਵੱਜਣ ਵਾਲੇ ਨੇ ਬਾਈ, ਸੱਤ ਵਜੇ, ਦੋ ਘੰਟੇ ਉੜਿਆ ਯਾਰ ਚੀਨਾ ਆਪਣਾ, ਉੱਚਾ ਉੜਿਆ ਜਿੰਨਾ ਵੀ ਉੜਿਆ ਪਿਆ, ਬਹਿ ਗਿਆ ਆ ਕੇ, ਕੋਈ ਚੱਕਰ ਨਹੀਂ। ਤੇ ਹੁਣ ਬਾਈ ਇਹਨਾਂ ਨੂੰ ਮੈਂ ਅੰਦਰ ਵਾੜਦਾ, ਨਾਲੇ ਨੂਲੇ ਪਾ ਦਾਂ, ਅੰਦਰ ਵਾੜ ਕੇ ਤੁਹਾਨੂੰ ਕਰਦਾ ਵੀਡੀਓ ਕੰਟੀਨਿਊ ਬਾਈ। ਲਓ ਜੀ ਬਾਈ, Kabootar ਆਪਾਂ ਆਪਣੇ ਲਏ ਲਾ, ਤੇ ਹੁਣ ਆਪਾਂ ਇਹਨਾਂ ਨੂੰ ਕਬੂਤਰਾਂ ਨੂੰ ਆਪਣੇ ਨੂੰ ਰੱਖ ਦਈਏ ਦਾਣੇ। ਕਰੋ ਚੈੱਕ, ਤੇ ਆਹ ਲਓ ਭਾਈ, ਖਾਓ ਦਾਣੇ, ਬੱਚਿਆਂ ਨੂੰ ਚੋਕ ਚਾ ਕੇ ਦਓ। ਤੇ ਕੁੰਡਾ ਚੱਕ ਲਿਆ ਬਈ ਮੈਂ, ਕੁੰਡਾ ਵੀ ਧਰ ਦਈਏ ਚੱਕ ਕੇ। ਹੁਣ ਆਪਣੇ Kabootar ਰਹਿ ਗਏ ਤਾਂ ਬਈ ਸਾਰੇ ਦੋ, ਅਵੇ ਦੋ Kabootar ਰਹਿ ਗਏ, ਅੱਧਾ ਘੰਟਾ ਘੰਟਾ ਤਾਂ ਉੱਡਣਗੇ ਹੁਣ, ਫਿਰ ਕਰਦੇ ਹਾਂ ਉਹਨਾਂ ਦੀ ਵੀਡੀਓ ਸ਼ੇਅਰ ਆਪਾਂ। ਉਦੋਂ ਜਦੋਂ ਲਾਹੁਣਾ ਉਦੋਂ ਵੀਡੀਓ ਕੰਟੀਨਿਊ ਕਰਾਂਗੇ ਬਾਈ, ਕੋਈ ਚੱਕਰ ਨਹੀਂ। ਪਾਣੀ ਪੂਣੀ ਭਰ ਦਈਏ ਇਹਨਾਂ ਨੂੰ ਆਪਾਂ। ਇੱਟਾਂ ਲਾਤੀਆਂ ਯਾਰ ਮੈਂ ਥੱਲੇ, ਗਿੱਲਾ ਵਾਲਾ ਹੁੰਦਾ, ਚੱਲ ਇੱਟਾਂ ਸੁੱਕ ਹੀ ਜਾਣਗੀਆਂ, ਬਾਦਲ ਦਿਆ ਕਰਾਂਗੇ ਇੱਟਾਂ, ਹੋਰ ਰੱਖ ਦਿਆ ਕਰਾਂਗੇ। ਤੇ ਚੱਕੋ ਜੀ, ਪਾਣੀ ਵੀ ਇਹਨਾਂ ਦਾ ਕਰ ਦਈਏ ਓਕੇ। ਹੁਣ ਇਹ ਪੀ ਲੈਣਗੇ, ਉਦੋਂ ਬਾਅਦ ਹੋਰ ਪਾ ਜਾਂਗੇ ਪਾਣੀ। ਚੱਕੋ ਬਈ, ਤੇ ਉਰੀ ਧਰ ਦਿੰਦੇ ਇਹਨੂੰ ਪਾਣੀ ਨੂੰ। ਚੀਨਾ ਆ ਗਿਆ ਪਾਣੀ ਤੇ, ਦਾਣੇ ਖਾ ਰਹੇ ਨੇ ਜਾਨਵਰ। ਕਾਲ ਅੱਖੀ ਵੀ ਆ ਗਈ ਬਈ ਪਾਣੀ ਤੇ। ਚਲੋ ਬਈ ਮੈਂ ਕਰਦਾ ਵੀਡੀਓ ਕੰਟੀਨਿਊ, ਜਦੋਂ Kabootar ਆਉਂਦੇ ਨੇ, ਦੇਖਦੇ ਆਂ ਵੀ ਕਦੋਂ ਬਈ ਆਉਂਦੇ ਨੇ, ਉਤਰਦੇ ਨੇ, ਤਾਂ ਆਪਾਂ ਬਣਾਉਣੇ ਆ ਵਲੌਗ, ਉਦੋਂ ਕਰਦੇ ਆ ਵੀਡੀਓ ਸਟਾਰਟ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਦਾਣੇ ਦੂਣੇ ਨੂੰ ਪਾ ਤੇ, ਹੁਣ ਦਾਣੇ ਉਹਨਾਂ ਨੂੰ ਖਾ ਲੈਣ ਦੇ ਬਈ। ਓਕੇ ਦੀ ਰਿਪੋਰਟ ਆ ਜਮਾ। ਕਰਦਾ ਬਈ ਮੈਂ ਵੀਡੀਓ ਕੰਟੀਨਿਊ। ਹਾਂਜੀ ਬਈ, ਸ਼ਾਮ ਦਾ ਵੇਲਾ ਹੋ ਗਿਆ, ਆ ਗਏ ਆਪਾਂ ਇੱਧਰਲੇ ਘਰੇ। ਤੇ ਰੋਟੀਆਂ ਬਈ ਚੂਰ ਲੀਆਂ, ਰੋਟੀਆਂ ਚੂਰ ਲੀਆਂ ਤੇ ਵਿੱਚ ਪਾਤੀ ਆਪਾਂ ਸਰ੍ਹੋਂ, ਵਿੱਚ ਪਾਤੀ ਆਪਾਂ ਸਰ੍ਹੋਂ। ਚੈੱਕ ਕਰੋ, ਇਹ ਚੈੱਕ ਕਰੋ ਆਪਣਾ ਰੋਟੀਆਂ ਤੇ ਜਿੰਨੀਆਂ ਰੋਟੀਆਂ, ਦੋ ਰੋਟੀਆਂ ਲਿਆਏ ਤੇ ਬਈ, ਦੋ ਰੋਟੀਆਂ ਚੂਰ ਲੀਆਂ ਤੇ ਵਿੱਚ ਪਾਤੀ ਸਰ੍ਹੋਂ। ਤੇ ਹੁਣ ਇਹਨਾਂ ਨੂੰ ਖਵਾ ਆਪਾਂ ਧਰਦੇ ਹਾਂ ਬਈ ਆਪਾਂ, ਇਹ ਖਾ ਲੈਣਗੇ ਇਹ ਜਾਨਵਰ ਆਪਣੇ। ਇਹ ਲਓ ਭਾਈ ਛਕੋ ਜਾਨਵਰੋ। ਉਨੀ ਫੇਰ ਹੋ ਗਏ ਜਾਨਵਰ ਦਾ ਬਈ ਆਪਣੇ ਖਰ। ਤੇ ਤੜਕੇ ਬਈ ਚੀਨੇ ਵਾਲੀ ਜੋੜੀ ਜਮਾ ਦੋਨੇ ਇਹ ਬੈਠੀ ਆ ਕਿ ਸਾਢੇ ਕੁ ਦਸ ਵਜੇ ਮੈਂ ਬਿਠਾ ਤੇ ਦੀ ਦੋ Kabootar ਤਾਂ ਚੀਨਾ ਬਿਠਾ ਤੀ ਤੇ ਬੱਚਾ ਜਿਹਾ ਬਿਠਾ ਤੇ, ਚੀਨਾ ਵੀ ਬਿਠਾ ਤੇ, ਬੱਚਾ ਬਿਠਾ ਤਾ ਤੀ, ਤੇ ਦੋਨੇ ਮੈਂ ਬਿਠਾ ਤੇ ਤੀ ਬਈ ਤਾਂ। ਮੈਂ ਕਿਹਾ ਚੱਲ ਯਾਰ ਲਾ ਲਈਏ, ਉਹ ਮੈਂ ਕਿਹਾ ਕਾਹਨੂੰ ਉਹ ਕਰਨੇ ਨੇ ਭਰਨਾ ਵਾ। ਮੈਂ ਜਾਣਾ ਸੀ ਯਾਰ, ਮੈਂ ਤਾਂ ਕਰਕੇ ਵੀ ਲਾ ਹੀ ਲਏ ਫਿਰ। ਮੈਂ ਕਿਹਾ ਚੱਲ ਯਾਰ ਲਾ ਹੀ ਲਈਏ, ਕਾਹਨੂੰ ਮਾੜੇ ਜਿਹੇ ਪਿੱਛੇ ਉਰੇ ਸਾਰਾ। ਹੁਣ ਬਾਈ ਮੈਂ ਛੇ ਸਾਢੇ ਛੇ ਛੇ ਹੁਣੀ ਆਇਆ ਹਜੇ, ਚਾਹ ਪੀ ਕੇ ਬਸ ਇੱਧਰ ਹੀ ਆਇਆ ਗਾ। ਤੇ ਫਿਰ ਮੈਂ ਕਿਹਾ ਯਾਰ ਸਾਰਾ ਦਿਨ ਵਿਚਾਰੇ ਧੁੱਪੇ ਮੱਚੀ ਜਾਣਗੇ, ਇੱਧਰ ਬਹਿ ਗਏ ਉੱਧਰ ਬਹਿ ਗਏ ਹੈ ਨਾ।
ਉਹਦਾ ਕੀ ਫਾਇਦਾ ਮਹਾਂ ਯਾਰ, ਐਵੇਂ ਬੇਫਾਲਤੂ ਉਹ ਚੀਜ਼ ਦਾ ਕੀ ਫਾਇਦਾ। ਅਤੇ ਤਾਂ ਕਰਕੇ ਮੈਂ ਲਾ ਹੀ ਲਏ, ਲਾ ਕੇ ਮੈਂ ਖੁੱਡੇ 'ਚ ਵਾੜ ਕੇ ਮੈਂ ਵੀਡੀਓ ਨਹੀਂ ਸਟਾਰਟ ਕਰੀ। ਮੈਂ ਫੋਨ ਮੈਂ ਘਰੇ ਧਰਿਆ ਸੀ ਚਾਰਜ ਲਾਉਣਾ, ਤਾਂ ਕਰਕੇ। ਅਤੇ ਬਾਕੀ ਬਈ ਆਪਣੇ ਜਾਨਵਰ ਜਮਾਂ ਓਕੇ ਦੀ ਰਿਪੋਰਟ ਨੇ, ਸਾਰੇ ਸੈੱਟ ਨੇ। ਅਤੇ ਹੁਣ ਖਾ ਲੈਣਗੇ ਤਾਂ ਸਰ੍ਹੋਂ ਸਰ੍ਹੋਂ ਵਧੀਆ ਰੱਜ ਕੇ। ਅਤੇ ਮੈਂ ਇਹਨਾਂ ਨੂੰ ਪਾਣੀ ਪਾ ਦਾਂ ਬਾਈ। ਖੁੱਡਾ ਯਾਰ ਢਪੇੜ ਹੀ ਦੇਵਾਂ, ਉਹ ਨਿਕਲ ਜਾਂਦਾ Kabootar ਜਾਂ ਕਈ ਵਾਰ ਨਿਕਲ ਜੇ, ਫਿਰ ਹੈਪੀ ਗਾਲਾਂ ਦਊਗਾ ਵੀ ਯਾਰ ਤੂੰ ਮਿੰਟ ਮਿੰਟ ਬਾਅਦ ਕੱਢ ਦਿੰਦਾ ਇਹਨੂੰ। ਗਾਲਾਂ ਤਾਂ ਚੱਲ ਅੱਗੇ ਨੂੰ ਬੋਲੂਗਾ ਵੀ ਯਾਰ ਤੂੰ ਉਹਦੀ ਕੱਢ ਦਿੰਦਾ। ਤਾਂ ਕਰਕੇ ਆ ਬਾਈ, ਕੱਲ੍ਹ ਨਿਕਲ ਗਿਆ ਤਾਂ ਉਹਨੇ ਖੁੱਡਾ ਡਾ ਡਾਇਆ ਨਹੀਂ, ਆਈਂ ਖੁੱਲ੍ਹਾ ਛੱਡਤਾ, ਪੜਾਕ ਦੇ ਨਿਕਲ ਗਿਆ। ਬਹਿੰਦਾ ਤਾਂ ਆਪਣੇ ਤਾਂ ਗਿੱਜ ਜੂ ਆਪਣੇ Kabootar. Kabootar ਵਧੀਆ ਹੈਗਾ, ਮਸਤ ਵਾਲਾ ਕਰ ਰੱਖਿਆ ਉਹਨੇ। ਕਿਉਂ ਹੁਣ ਉਹਨੇ ਐਂ ਛੱਡਿਆ ਹੋਇਆ ਸੀ ਖੁੱਡੇ 'ਚ ਯਾਰ, ਕਬੂਤਰੀਆਂ ਕਬਾਤਰੀਆਂ ਵਿੱਚ ਹੀ, ਸਾਰੀਆਂ ਕਬੂਤਰੀਆਂ ਵਿੱਚ ਹੀ ਸੀਗੀਆਂ, ਤਾਂ ਕਰਕੇ ਮਸਤ ਵਾਲਾ ਹੋ ਰਿਹਾ ਹੈਗਾ। ਚੱਕੋ ਬਈ ਕੁੰਡਾ ਇਹਨਾਂ ਦਾ ਪਾਣੀ ਵਾਲਾ ਭਰਤਾ, ਠੰਡਾ ਹੀ ਆ ਪਾਣੀ। ਹਾਂ, ਠੰਡਾ ਹੀ ਆ ਪਾਣੀ। ਚੀਨੀ ਤਾਂ ਬਹਿ ਗਈ ਜਾ ਕੇ ਖਾ ਕੇ। ਕੰਡੇ ਜਿਹੇ ਤੇ ਕਿਵੇਂ ਬਹਿੰਦੀ ਆ ਇਹ ਯਾਰ। ਸ਼ਾ ਛਕੀ ਜਾਂਦੇ ਨੇ ਜਾਨਵਰ ਰੋਟੀਆਂ ਰੂਟੀਆਂ ਆਪਣੇ। ਚਾਰੇ ਆ ਗਏ, ਬਸ ਠੀਕ ਹੈ, ਸਾਰੇ ਆ ਗਏ। ਤੇ ਉਹ ਵਗ ਗਿਆ, ਉਹ ਕਿਹੜਾ ਵਗ ਗਿਆ ਉੱਧਰ? ਕਾਲਖੀ ਕਾ ਮੋਜੀ ਆਪਣੀ ਉਰੀ ਆ। ਚੱਲ ਮੋਜੀ ਵੀ ਆ ਬੈਠੀ ਆ, ਮਾਂ ਕਿਤੇ ਪਤਾ ਨਹੀਂ ਕਿੱਧਰ ਵਗ ਗਈ ਮੋਜੀ। ਚਲੋ ਠੀਕ ਆ ਬਾਈ, ਕਰਦੇ ਆਪਾਂ ਆਪਣੇ ਬਲੌਗ ਦੀ ਐਂਡਿੰਗ। ਤੇ ਜੇ ਵੀ ਯਾਰ ਵੀਡੀਓ ਵਧੀਆ ਲੱਗਦੀ ਆ, ਕਮੈਂਟ ਕਰੋ ਹਨਾ, ਲਾਈਕ ਕਰੋ ਤੇ ਆਪਣੇ ਚੈਨਲ ਨੂੰ ਬਈ ਜੇ ਪਹਿਲੀ ਵਾਰ ਵੀਡੀਓ ਦੇਖਦੇ ਹੋ ਸਬਸਕ੍ਰਾਈਬ ਵੀ ਕਰੋ। ਅਤੇ ਆਪਾਂ ਨੂੰ ਯਾਰ ਕਮੈਂਟ ਕਰਕੇ ਦੱਸਿਆ ਕਰੋ ਆਪਾਂ ਨੂੰ ਵੀਡੀਓ 'ਚ ਕੀ ਸੁਧਾਰ ਕਰਨੇ ਚਾਹੀਦੇ ਨੇ, ਤੇ ਆਪਾਂ ਆਉਣ ਵਾਲੇ ਟਾਈਮ 'ਚ Kabootar ਵਧਾਵਾਂਗੇ, ਘਟਾਉਂਦੇ ਨਹੀਂ ਹੈਗੇ। ਤੇ ਖੁੱਡਾ ਵੀ ਇਹਨੂੰ, ਇਹ ਖੁੱਡੇ ਨੂੰ ਦੋ ਖੁੱਡੇ ਕਰਨ ਦੀ ਸਕੀਮ ਹੈਗੀ ਆ ਮੇਰੀ ਪੂਰੀ। ਆ ਇੱਧਰੋਂ ਤਾਂ ਕਰਕੇ ਢਾਹ ਤੀ ਆ ਦੇਖੋ, ਉਹ ਬਸ ਆ ਬੱਚੇ ਵੱਡੇ ਹੋ ਜਾਣ ਦੇ ਥੋੜ੍ਹੇ ਜਿਹੇ, ਚੋਗ ਜੇ ਖਾਣ ਲੱਗ ਗਏ ਨਾ, ਤਾਂ ਇਹਨਾਂ ਨੂੰ ਵੀ ਢਾਹ ਦੂੰ, ਕੰਧ ਨੂੰ ਵੀ ਢਾਹ ਕੇ ਘੋਰਨ ਇੱਧਰ ਪਰਲੇ ਪਾਸੇ ਪਾ ਦੂੰ, ਜੋੜੀਆਂ ਪਰਾਂ ਕਰ ਦੂੰ, ਇੱਧਰ ਅੱਡ ਰੱਖਾਂਗੇ ਉੱਡਣ ਉੱਡਣ ਵਾਲੇ, ਤਾਂ ਕਰਕੇ ਆ ਬਾਈ। ਤੇ ਚਲੋ ਠੀਕ ਆ ਬਾਈ, ਆਪਾਂ ਕਰਦੇ ਹਾਂ ਬਲੌਗ ਦੇ ਐਂਡ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਅਗਲੇ ਨਵੇਂ ਬਲੌਗ ਦੇ ਵਿੱਚ। ਬਣੇ ਰਹੋ ਆਪਣੀ ਵੀਡੀਓ 'ਚ ਬਾਈ।